ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। ਤੇ ਅੱਜ ਅਸੀਂ ਚੱਲੇ ਆ। ਆ ਬੈਗ ਕਾਹਤੋਂ ਪਾਇਆ ਪਾਪਾ?
ਉਹੀ ਅੱਜ ਦੇਣ ਲੱਗੇ ਇਹਨਾਂ ਨੂੰ ਸਰਪ੍ਰਾਈਜ਼।
ਕਿਹੜਾ?
ਹੁਣ ਹੈਰੀ ਹੋ ਗਿਆ ਵੱਡਾ, ਤੁਹਾਨੂੰ ਪਤਾ ਅੱਗੇ ਮੋਟਰਸਾਈਕਲ ਤੇ ਸਾਰਦੇ ਰਹੇ, ਤਿੰਨ ਜਣੇ ਬਹਿ ਜੀਦਾ ਸੀ। ਹੁਣ ਫੇਰ ਗੱਭੇ ਬਹਿਣ ਤੋਂ ਵੀ ਥੋੜਾ ਜਿਹਾ ਕਰਦਾ ਆ। ਤੇ ਅੱਜ ਬਾਬੇ ਦੀ ਕਿਰਪਾ ਨਾਲ, ਵਾਹਿਗੁਰੂ ਦੇ ਸਤਨਾਮ ਦੀ ਕਿਰਪਾ ਨਾਲ, ਤੇ ਅੱਜ ਚੱਲੇ ਆ ਗੱਡੀ ਲੈਣ।
ਕਿਹੜੀ ਗੱਡੀ ਲੈਣ ਚੱਲੇ
ਆ, ਉਹ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ, ਕਿੱਥੇ ਜਾਣਾ, ਕਿਹੜੀ ਗੱਡੀ ਲੈਣੀ ਆ। ਆਜੋ ਫੇਰ ਅੱਜ ਆਪਾਂ ਦੇਖਦੇ ਆ, ਕਿਉਂਕਿ ਮੈਂ ਸਾਰਿਆਂ ਨੂੰ ਕਹਿੰਦਾ ਬਾਬਾ ਸਤਨਾਮ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਰੱਖੇ ਤੇ ਸਾਰੇ ਜਣੇ ਹੀ ਗੱਡੀ ਜਿੱਦਾਂ ਮਤਲਬ ਲੈਣ ਤੇ ਸਾਰੇ ਆਪਣੇ ਘਰ 'ਚ ਖੁਸ਼ੀ ਰਹਿਣ। ਤੇ ਆਪਾਂ ਵੀ ਅੱਜ ਗੱਡੀ ਲੈਣ ਚੱਲੇ ਆ, ਕਿਉਂਕਿ ਪਹਿਲੀ ਗੱਡੀ ਆ ਸਾਡੀ। ਅੱਗੇ ਪਹਿਲਾਂ ਕੋਈ ਗੱਡੀ ਨਹੀਂ, ਨਾ ਮੈਨੂੰ ਇੰਨਾ ਕੋਈ ਸੀਗਾ ਗੱਡੀ ਦਾ। ਪਰ ਕਈ ਵੇਲੇ ਆਪਾਂ ਜਦੋਂ ਕਿਸੇ ਤੋਂ ਐਨ ਮੌਕੇ ਤੇ ਚੀਜ਼ ਮੰਗਦੇ ਆ ਵੀ ਨਹੀਂ ਮਿਲਦੀ, ਤੇ ਬੰਦੇ ਦੇ ਮਨ 'ਚ ਹੋ ਜਾਂਦਾ ਵੀ ਨਹੀਂ, ਇਸ ਤੋਂ ਬਿਨਾਂ ਹੁਣ ਨਹੀਂ ਸਰਦਾ। ਕਿਉਂਕਿ ਹੁਣ ਜਦੋਂ ਕਿਸੇ ਨੇ ਟੱਬਰ ਨੇ ਵੀ ਜਾਣਾ, ਮੰਮੀ ਡੈਡੀ ਵੀ ਘਰੇ ਬਿਮਾਰ ਰਹਿੰਦੇ ਆ, ਤਾਂ ਬੜਾ ਔਖਾ ਸੀ। ਇਸ ਲਈ ਥੋੜਾ ਜਿਹਾ ਕੌੜਾ ਘੁੱਟ ਭਰ ਕੇ ਅੱਜ ਗੱਡੀ ਲੈਣ ਚੱਲੇ ਆ। ਚਲੋ ਦੇਖਦੇ ਆ ਕਿਹੜੀ ਗੱਡੀ, ਤੇ ਤੁਹਾਨੂੰ ਜਾ ਕੇ ਬਣੇ ਰਹੀਓ ਅੱਜ ਦੇ ਬਲੌਗ 'ਚ। ਅੱਜ ਮੈਂ ਤੁਹਾਨੂੰ ਰਿਕਵੈਸਟ ਹੀ ਕਰਦਾ, ਸਾਰੇ ਬਲੌਗ ਦੇਖਿਓ ਤੇ ਫੇਰ ਦੱਸਿਓ। ਅੱਜ ਮੈਸੇਜ ਕਰ ਦਿਓ ਪਹਿਲਾਂ ਪਹਿਲਾਂ ਹੀ ਚੱਲਦੇ ਬਲੌਗ ਦੇ ਵਿੱਚ ਵੀ ਕਿਹੜੀ ਗੱਡੀ ਲਵਾਂਗੇ।
ਤੇ ਬੈਗ
5 ਸੀਟਰ ਲੈਣੀ ਆ ਜਾਂ 7 ਸੀਟਰ ਲੈਣੀ ਆ, ਨਵੀਂ ਗੱਡੀ ਲਾਂਚ ਹੋਈ ਉਹ ਲੈਣੀ ਆ ਕਿ ਥੋੜੀ ਜਿਹੀ ਪੁਰਾਣੀ ਲੈਣੀ ਆ, ਉਹ ਇੱਕ ਤੁਹਾਨੂੰ ਸਰਪ੍ਰਾਈਜ਼ ਹੀ ਰਹੂਗਾ।
ਤੇ ਬਲੌਗ ਅੱਜ ਦਾ ਬਹੁਤ ਵੱਡਾ ਹੋ ਜਾਣਾ, ਤੇ ਦੇਖ ਲਈਓ ਹੁਣ ਤੁਸੀਂ ਸਾਰਾ ਬਲੌਗ ਦੇਖਣਾ ਆ।
ਹੁਣ ਤੁਹਾਡੇ ਬਲੌਗਾਂ ਸਿਰ ਤੇ ਗੱਡੀਆਂ ਦੀਆਂ ਕਿਸ਼ਤਾਂ,
ਗੱਡੀਆਂ ਦੀਆਂ ਕਿਸ਼ਤਾਂ ਇੱਥੋਂ ਹੀ ਜਾਣੀਆਂ।
ਹੁਣ ਇੰਨੀ ਕੁ ਮਿਹਰਬਾਨੀ ਕਰ ਦਿਓ, ਬਲੌਗ ਦੇਖ ਲਿਆ ਕਰਿਓ।
ਲਾਈਕ ਸਬਸਕ੍ਰਾਈਬ ਵੀ ਕਰ ਦਿਆ ਕਰੋ ਮਾੜਾ ਜਿਹਾ।
ਓਕੇ ਬਾਏ, ਆਜੋ ਫੇਰ ਚੱਲਦੇ ਆ।
ਹੁਣ ਕਿੱਥੇ ਆਏ ਆਪਾਂ?
ਲਓ ਜੀ, ਹੁਣ ਆ ਗਏ ਆ
ਦੇਖ ਲਓ ਤੁਸੀਂ ਟੋਯੋਟਾ ਦੀ।
ਟੋਯੋਟਾ ਦੀ। ਹੁਣ ਦੇਖਦੇ ਆ ਕਿਹੜੀ ਗੱਡੀ ਲੈਣੀ ਆ।
ਚਲੋ ਆਜੋ ਦੇਖਦੇ ਆ। ਗੱਡੀ ਫੋਰਚੂਨਰ ਚੱਕ ਲਈਏ ਮੈਂ ਕਹਿੰਦਾ ਹਨਾ।
ਪਰ ਉਹ ਗੱਲ ਨਹੀਂ ਹੈ, ਉਹ ਪਹਿਲੀ ਵਾਲੀ।
ਹੁਣ ਬਹਿ ਗਈ ਓ। ਕਿਹੜੀ ਗੱਡੀ ਆ ਫੇਰ ਵੀ ਦੱਸ ਦੋ।
ਹੁਣ ਦਿਖਾ ਦੇਣੀ ਆ ਆਪਾਂ, ਦੇਖੀ ਜਾਈਂ। ਹੈਂ? ਕਿਹੜੀ ਗੱਡੀ ਮੈਂ ਹੁਣ ਦਿਖਾ ਦੇਣੀ ਸਾਰਿਆਂ ਨੂੰ। ਬਾਬਾ।
ਪੇਪਰ ਵਰਕ ਚੱਲਣ ਡਿਆ। ਸਸਤੀਆਂ ਹੀ ਆ।
ਹੁਣ ਇਹਦੀ ਇੰਸ਼ੋਰੈਂਸ ਕਿੰਨੇ ਸਾਲ ਦੀ ਹੈ?
1 ਸਾਲ ਦੀ ਇੰਸ਼ੋਰੈਂਸ ਹੈ, ਅਗਲੇ 2 ਸਾਲ ਦੀ ਤੁਹਾਡੀ ਲੱਗੀ।
ਹਾਂ, ਆਪਣੀ ਗੱਡੀ ਖੜੀ ਹੈ, ਪਿੱਛੇ ਲੱਗਣ ਲੱਗੀ।
ਅਗਲੇ ਸਾਲ ਤੁਹਾਨੂੰ ਬ੍ਰਾਂਡ
ਨਾਲੇ ਕਹਿੰਦੇ 5 ਸਾਲ। ਸਾਈਨ ਹੀ ਇੰਨੇ ਆ, ਮੈਨੂੰ ਆਪਣਾ ਹੀ ਨਾਂ ਚੇਤਾ ਭੁੱਲ ਗਿਆ। ਪੂਰੇ ਬੰਨ ਲੈਂਦੇ ਬੰਦੇ ਨੂੰ। ਬੰਨਣ ਵਾਲਾ ਹੀ ਕੰਮ ਹੁੰਦਾ ਕਿ ਨਹੀਂ ਭਾਜੀ?
ਲਓ ਜੀ, ਹੁਣ ਆਪਾਂ ਆਹ ਗੱਡੀ ਲਈ ਆ, ਥੋੜਾ ਹਨੇਰਾ ਜਿਹਾ ਆਉਣ ਡਿਆ। ਹੁਣ ਤੁਸੀਂ ਗੈਸ ਕਰੋ ਕਿਹੜੀ ਆ। ਲੋਗੋ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਤੇ ਦੇਖੋ ਹੁਣ ਤੁਸੀਂ ਕਿਹੜੀ ਆ। ਬਾਕੀ ਸਾਰੇ ਆਪਣੇ ਕਰਨ ਡਏ ਆ ਪੇਪਰ ਵਰਕ, ਸਾਈਨ ਹੋਣ ਡਿਆ ਆ। ਆਪਾਂ ਮੈਂ ਕਿਹਾ ਜਦ ਤੱਕ ਗੱਡੀ ਗੇੜੀ ਗੂੜੀ ਦੇ ਲਈਏ, ਬਾਹਰ ਲੈ ਆਈਏ। ਹਜੇ ਸ਼ੀਸ਼ੇ ਬੰਦ ਕੀਤੇ ਆ, ਜੇ ਖੋਲੇ ਹੁੰਦੇ ਮੈਂ ਲੈ ਜਾਣੀ। 5 ਸੀਟਰ ਟੋਯੋਟਾ। ਬਾਹਰ ਜਾ ਕੇ ਤੁਹਾਨੂੰ ਇੰਟੀਰੀਅਰ ਦਿਖਾਉਣਾ ਚੰਗੀ ਤਰ੍ਹਾਂ ਐਨ। ਚਾਬੀ ਉੱਦਾਂ ਵਿੱਚ ਹੀ ਲੱਗੀ ਆ।
ਹਾਂਜੀ, ਇਹ ਹਾਂਜੀ ਦੋ ਆ, ਬਾਕੀ ਉੱਪਰ ਦਾ। ਅਸੀਂ ਦੂਜੇ ਤਰ੍ਹਾਂ ਹੀ ਬਣਾਉਣਾ ਬਲੌਗ ਚ ਜਿਹੜਾ।
ਉਦਾਂ ਹੀ ਤੁੱਕੇ ਨਾਲ ਕੀਤਾ, ਪੂਰਾ 50 ਹੀ ਨਿਕਲ ਗਿਆ।
ਅੱਛਾ ਜੀ।
ਹਾਂ।
ਮੈਂ ਨਹੀਂ ਵਿੱਚ ਆਉਣਾ, ਮੈਂ ਬਲੌਗ ਬਣਾਉਣ 'ਚ ਹੀ ਰਹਿ ਜਾਣਾ।
ਨਹੀਂ, ਜੱਸਾ ਬਣਾਉਂਦਾ ਜੱਸੇ ਇੱਧਰੋਂ।
ਨਹੀਂ, ਹੁਣ ਨਹੀਂ ਬਣਾਉਣਾ।
ਤੈਨੂੰ ਵਿੱਚ ਬਿਠਾ ਕੇ ਬਣਾਉਣਾ।
ਹੁਣ ਆਪਾਂ ਆਹ ਗੱਡੀ ਲਈ ਆ। ਪਾਪਾ ਨੇ ਤਾਂ ਤੁਹਾਨੂੰ ਐਂਡ ਤੇ ਦੱਸਣਾ ਸੀ, ਮੈਂ ਦੱਸ ਦਿੰਦਾ। ਉਹ ਦੂਜੀ ਕਿਹੜੀ ਹੈ ਇਹ?
ਕਿਹੜੀ ਹੈ?
ਟੋਯੋਟਾ ਦੀ ਟੇਜ਼ਰ।
ਪਹਿਲਾਂ ਕੁਝ ਹੋਰ ਹੀ ਨਾਂ ਲੈਂਦਾ ਸੀ।
ਟੇਜ਼ਰ।
ਹੈ?
ਅਰਬਨ ਕਰੂਜ਼ਰ ਟੇਜ਼ਰ।
ਅੱਛਾ।
ਟੋਯੋਟਾ ਦੀ। ਪਿੱਛੇ ਹੋਇਆ।
ਇਦਾਂ ਆ। ਹੈਰੀ ਵਿੱਚ ਬਹਿ ਗਈ। ਬਸ ਕਰ, ਮੂਹਰੇ ਸ਼ੀਸ਼ਾ ਤੋੜਨਾ ਹੈ। ਆਹ ਤੇ ਇਦਾਂ ਵਿੱਚੋਂ ਖੁੱਲੀ ਡੁੱਲੀ ਆ, ਉਦਾਂ ਵੀ ਗੱਡੀ ਸੋਹਣੀ ਆ।
5 ਸੀਟਰ ਆ।
ਉਹਦੇ ਸਪੇਸ ਹੀ ਬਹੁਤ ਆ ਨਾ ਗੱਡੀ 'ਚ।
ਇਹ ਲਈ ਆਪਾਂ ਸਾਰੀ ਕੈਸ਼ ਹੀ ਆ।
ਅੱਛਾ।
ਕੈਸ਼ ਹੀ ਲਈ ਸਾਰੀ।
ਹੂੰ।
ਨਹੀਂ, ਸੱਚੀ ਕੈਸ਼ ਲਈ। ਪਹਿਲਾਂ ਕਲਿੱਪ ਵੀ ਤੁਹਾਨੂੰ ਵਿੱਚ ਐਡ ਕਰ ਦਵਾਂਗੇ ਜਿੱਥੇ ਪੈਸੇ ਦੇਣੇ, ਕੈਸ਼ ਹੀ ਲਈ। ਲੋਨ ਵਾਲਾ ਕੰਮ ਹੀ ਖਤਮ ਕਰਤਾ।
ਚਲੋ ਜੀ।
ਤਾਂ ਹੀ ਕਹਿ ਸਾਲ ਰੁਕ ਕੇ ਲੈ ਲਓ।
ਅੱਛਾ ਜੀ, ਹੋਰ?
ਬਸ।
ਜੀ ਆਪਾਂ ਗੱਡੀ ਲਈ ਆ ਟੇਜ਼ਰ।
Urban cruiser.
ਦੀ ਆ। ਆਹ ਦੇਖ ਲਓ, ਵਾਈਟ ਕਲਰ ਦੀ ਆ।
ਵਾਈਟ ਕਲਰ, ਕਰੀਮ ਕਲਰ ਆ, ਵਾਈਟ ਬਲੈਕ।
ਇਹ ਸਾਡੀ ਪਹਿਲੀ ਗੱਡੀ ਆ, ਪਹਿਲਾਂ ਮੋਟਰਸਾਈਕਲਾਂ ਤੇ ਅਸੀਂ ਤਿੰਨੇ ਬਹਿ ਬਹਿ ਕੇ ਜਾਂਦੇ ਰਹੇ। ਚਲੋ ਹੁਣ ਬਾਬੇ ਨੇ ਮਿਹਰ ਕੀਤੀ ਤੇ ਗੱਡੀ ਲਈ ਆ। ਤੇ ਬਾਬਾ ਸਾਰਿਆਂ ਦੇ ਕਰਮੀ ਭਾਗੀ ਕਰੇ, ਸਾਰੇ ਜਣੇ ਅਰਦਾਸ ਕਰਿਓ ਵੀ ਸਾਨੂੰ ਸਾਰਾ ਲੋਹਾ ਸੈੱਟ ਬੈਠੇ ਤੇ ਵਧੀਆ ਗੱਡੀ ਚੱਲੇ, ਆਪਣੀ ਕਿਸ਼ਤ ਕੁਸ਼ਤ ਵੀ ਨਿਕਲੀ ਜਾਵੇ, ਕਿ ਨਹੀਂ?
ਕਿਸ਼ਤ ਮੈਂ ਦੱਸਤਾ ਪਹਿਲਾਂ ਵਲੌਗ 'ਚ ਕਹਿ
ਹਾਂ।
ਉਹ ਉਦਾਂ ਹੀ ਕਰਦਾ ਸੀ, ਫਨ ਕਰਦਾ ਸੀ ਮਾੜਾ ਜਿਹਾ।
ਫਨ ਬਹੁਤ ਕਰਦਾ ਹੈ। ਚਲੋ ਬਾਬਾ।
ਨਹੀਂ।
ਓਕੇ।
ਲਾ ਦੇ ਤਾਲੀਆਂ ਸਾਰਿਆਂ ਨੂੰ।
ਮੈਨੂੰ ਏਦਾਂ।
ਅੱਜ ਆਪਾਂ ਆਏ ਸੀ ਟੋਇਟਾ ਦੇ ਸ਼ੋਰੂਮ 'ਚ, ਜਿਹੜੀ ਆਪਾਂ ਨਵੀਂ ਗੱਡੀ ਲਈ ਆ, ਇੱਥੇ ਆ ਕੇ ਡੀਲ ਕੀਤੀ ਭਾਜੀ, ਦੀਪਕ ਭਾਜੀ ਨੇ। ਤੇ ਮਤਲਬ ਭਰਾ ਦਾ ਇੰਨਾ ਵਧੀਆ ਸੁਭਾਅ ਆ ਨਾ, ਬਹੁਤ ਵਧੀਆ। ਜਦੋਂ ਵੀ ਤੁਸੀਂ ਟੋਇਟਾ ਸ਼ੋਰੂਮ ਆਉਣਾ, ਭਾਜੀ ਨੂੰ ਆ ਕੇ ਜ਼ਰੂਰ ਮਿਲਿਓ ਤੇ ਇਹਨਾਂ ਨੇ ਡੀਲ ਕਰਨੀ, ਤੁਹਾਨੂੰ ਆਪ ਹੀ ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ, ਭਾਜੀ ਨੇ ਆਪੇ ਹੀ ਸਾਰਾ ਕੁਝ ਕਰ ਦੇਣਾ। Thank you.
ਭਾਈ, ਆਪਣਾ ਸ਼ੋਰੂਮ ਹੈਗਾ ਕਪੂਰਥਲਾ ਰੋਡ, ਜਲੰਧਰ, ਕੈਸਲ ਟੋਇਟਾ। ਜਦੋਂ ਤੁਸੀਂ ਕਪੂਰਥਲੇ ਵੱਲੋਂ ਆਉਂਦੇ, ਜਲੰਧਰ ਵੱਲ ਜਾਂਦੇ ਆ ਤੇ ਮੰਡ ਪਿੰਡ ਲਾਗੇ ਆਪਣਾ ਸ਼ੋਰੂਮ ਹੈ ਕੈਸਲ ਟੋਇਟਾ।
ਮੰਡਾਂ ਦੇ ਲਾਗੇ ਆ ਪਿੰਡ ਦੇ ਇਹਨਾਂ ਦਾ, ਟੋਇਟਾ ਵਾਲਿਆਂ ਦਾ ਸ਼ੋਰੂਮ।
Okay, thank you, thank you, thank you. ਚਲੋ ਆ ਜਾ ਭਾਈ, ਯਾਦ ਨਾਲ ਫਿਊਲ ਪਾਉਣਾ ਤੁਸੀਂ, ਠੀਕ ਹੈ? ਪਹਿਲਾਂ ਫਿਊਲ ਪਾਉਣਾ।
ਹੁਣ ਪਹਿਲਾਂ ਅਸੀਂ ਗਏ ਸੀ ਖੂਹ ਤੇ, ਫੇਰ ਬਾਬਾ ਨੰਦ ਚੰਦ, ਉਹ ਕਲਿੱਪ ਬਣੀ ਨਹੀਂ। ਹੁਣ ਬਾਬਾ ਕਾਹਨ ਦਾਸ ਆਣ ਕੇ ਚੇਤਾ ਆਇਆ ਵੀ ਵਲੌਗ ਵੀ ਸ਼ੁਰੂ ਚੱਲਦਾ ਹੈ। ਹੁਣ ਬਾਬਾ ਜੀ ਦੇ ਮੱਥਾ ਟੇਕ ਲਈਏ, ਚਲੋ ਆਜੋ।
ਲੋ ਜੀ, ਹੁਣ ਆ ਗਏ ਆ ਘਰੇ।
ਮੇਰੀ ਸਾਰ ਵਧਾਈਆਂ ਹੋ ਗਈਆਂ ਹੁਣ ਪਾਰਟੀ ਦੇਣ ਦਾ ਮਾਰਾ ਬੋਲਦਾ ਹੀ ਨਹੀਂ।
ਵਾਲੀਆਂ।
ਮੰਮੀ
ਨਹੀਂ ਨਹੀਂ, ਪਾਰਟੀ ਦੇ ਦੇਵਾਂਗੇ। ਉਹ ਬੀਬੀ ਸਾਰਿਆਂ ਸੱਦ ਕੇ ਲਿਆਉਂਦੀ, ਕਹਿੰਦੀ ਗੱਡੀ ਲੈ ਆਂਦੀ ਆ।
ਮੰਮੀ ਨੂੰ ਚਾਅ ਆ ਫੇ ਹੈਂ, ਤੁਹਾਨੂੰ ਹੀ ਆਈ।
ਕਿੱਥੇ ਜਾਣਾ ਹੁਣ?
ਹੁਣ ਜਾਣਾ ਇੱਥੇ ਲਾ ਦਈਏ।
ਪਹਿਲਾ ਪਹਿਲਾ ਗੇੜਾ ਕਿੱਥੇ ਲਾਉਣ ਜਾਣਾ?
ਪਹਿਲਾ ਗੇੜਾ ਚੱਲ ਜਾਵਾਂਗੇ ਜਿੱਥੇ ਜਾਣਾ।
ਘੁੰਮਣ ਕਿੱਥੇ ਜਾਣਾ?
ਹੱਲੇ ਪਤਾ ਨਹੀਂ, ਹੱਲੇ ਤਾਂ ਬਾਬਿਆਂ ਦੇ ਹੁੰਦੇ ਆ।
ਘੁੰਮਣ ਅਜੇ ਦੇਖਦੇ ਆ।
ਲੈ ਇੱਥੇ ਖੋਲ ਕੇ ਬਿਠਾ।
ਬੀਬੀ ਬਹਿ ਜਾ ਵਿੱਚ।
ਮੈਨੂੰ ਆਂਟੀ ਦਾ ਮੂੰਹ ਮਿੱਠਾ ਕਰਾਓ ਨਾ ਉਹਦੇ
ਬੈਠ ਕਰਾਉਣੀ ਕਰਾਉਣੀ
ਹਾਂ
ਆਂਟੀ ਦਾ।
ਵਧਾਈਆਂ ਹੋ ਗਈਆਂ ਵੇ। ਹੋਰ ਤੁਹਾਨੂੰ ਵੀ ਜੀ।
ਹੋਰ ਹੋਰ
ਨਹੀਂ ਨਹੀਂ,
ਨਹੀਂ, ਇਹ ਤਾਂ ਬਹਿ ਕੇ ਦਿਖਾਉਣਾ ਮੈਨੂੰ।
ਨਹੀਂ, ਝੂਟੇ ਤਾਂ ਲੈ ਆਈ ਆ, ਬਹਿ ਕੇ ਦੇਖਦੀ ਮੰਮੀ ਵਿੱਚ। ਭਾਜੀ ਵਧਾਈਆਂ ਤੁਹਾਨੂੰ, ਗੱਡੀ ਲੈ
ਸਹੀ ਆ।
ਵਧਾਈਆਂ ਤੈਨੂੰ
ਲੈ।
ਮੈਂ ਆਂਟੀ ਦਾ ਮੂੰਹ ਮਿੱਠਾ ਕਰਾ।
ਤੁਹਾਨੂੰ।
ਹਾਂ ਕਰਾ ਦਾਂ।
ਸੌਖੀ ਮੰਮੀ ਨੇ ਬਹਿ ਜਾ ਕਰਨਾ ਇਹਦੇ ਵਿੱਚ ਤਾਂ। ਨੀਵੀਂ ਹੈ ਨਾ ਇਹ। ਇਹ ਗੱਡੀ ਨਹੀਂ ਨਾ ਓਦਾਂ ਵੀ ਸੋਹਣੀ ਨਹੀਂ ਗੱਡੀ।
ਉੱਥੇ ਰੱਖ ਦੋ ਅੰਦਰ ਹੀ ਅੰਦਰ ਹੀ ਉਧਰਲੇ ਬੰਨੇ।
ਚਾਰ ਵੀ ਬਹਿ ਸਕਦੀਆਂ ਸਵਾਰੀਆਂ।
ਆਹੋ, ਚਾਰ ਪੰਜ।
ਸਹੀ ਆ। ਚਲੋ
ਹੁਣ ਅਸੀਂ ਬਰਮਾਲੀ ਪੌ ਡੱਬਾ ਦੇਣ।
ਮੇਰੀ ਦੇ ਨਾਨਕੇ ਆਈ ਸਮਰ ਲਾਪਿਆ ਤਿਆਰੀ ਚਲਾਉਣ।
ਸਮਰ ਪਹਿਲੇ ਹੀ ਤਿਆਰ ਹੋਇਆ ਹੈ। ਹੈਂ। ਉਹ ਓਏ ਓਏ ਓਏ, ਠੀਕ ਆ, ਝੂਟਾ ਦੇ ਦੂੰਗਾ ਤੈਨੂੰ।
ਆਪਾਂ ਜਾਣ ਲੱਗੇ ਝੂਟਾ ਲੈਨੇ ਆ। ਆਇਆ ਅਰੇ ਉਧਰਲੀ ਤੱਕ ਕੇ ਨਾਲ ਹੀ ਕੋਈ ਨਹੀਂ ਨਾਲ ਹੀ।
ਉਹ ਮੈਂ ਚਾਬੀ ਦੋ ਬੰਦ ਕਰਕੇ ਆਵਾਂ। ਲੋ ਜੀ, ਚਾਬੀ ਆ ਗਈ ਆਪਣੇ ਹੱਥ 'ਚ। ਮੈਂ ਚੱਲਾਂ ਹੁਣ, ਇਹ ਅੰਦਰ ਚੱਲ ਗਿਆ। ਚੱਲ ਸਮਰ, ਆਪਾਂ ਚੱਲੀਏ। ਉਹ ਭਰਾਵਾ ਉਦਾਂ ਹੀ ਕਰਦਾ ਆ। ਚੱਲੀਏ ਹੁਣ ਅੰਦਰ। ਕਰ ਦਈਏ ਬੰਦ
ਰੁਕ ਜਾ।
ਇੱਥੇ ਆਣ ਕੇ ਕਰ ਬਾ।
ਕਿੱਦਾਂ ਹੁਣ ਕਹਿ ਦੁਬਾਰਾ।
ਦੁਬਾਰਾ ਪੁੱਪੂ ਨੂੰ। ਕਾਦੀਆਂ ਕਾਦੀਆਂ ਕਾਦੀਆਂ?
ਆ ਲੈ।
ਓ ਲੈ, ਏਦਾਂ ਨਹੀਂ ਕਹਿਣਾ।
ਏਦਾਂ ਨਹੀਂ ਕਹੀਦਾ ਪੁੱਤ,
ਨੋ
ਬਾਬਾ।
ਪਾਪਾ ਆ।
ਬਾਬਾ ਜੀ ਵਧਾਈਆਂ, ਏਦਾਂ ਕਹਿਣਾ।
ਤੂੰ ਕਹ ਗੱਡੀ ਦੀਆਂ ਵਧਾਈਆਂ, ਏਦਾਂ ਕਹੀਦਾ ਹੁੰਦਾ। ਕਿੱਦਾਂ ਕਹਿਣਾ?
ਕਹਦੇ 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 ਝੂਟਾ ਲਓ ਹੈ।
ਝੂਟਾ ਵੀ ਲੈਣਾ ਹਲੇ ਭਿੰਡੀ ਨੇ। ਬਸ ਹੁਣ ਬਸ।
ਲੈ ਬਸ ਹੋ ਗਿਆ, ਬਸ ਬਸ।
ਲਓ ਜੀ, ਹੁਣ ਗੱਡੀ ਲਾ ਕੇ ਤੇ ਹੁਣ ਆਪਾਂ ਆ ਗਏ ਘਰੇ। ਭਾਪੇ ਨੂੰ ਵੀ ਦਿੱਤੀਆਂ ਵਧਾਈਆਂ, ਮੰਮੀ ਨੂੰ ਵੀ ਤੇ ਸਾਰੇ ਟੱਬਰ ਨੂੰ ਬਹੁਤ ਚਾਅ ਆ, ਕਿਉਂਕਿ ਆਪਣੀ ਪਹਿਲੀ ਗੱਡੀ ਆ, ਬੜੇ ਚਿਰ ਦੀ ਰੀਝ ਸੀਗੀ। ਚਲੋ ਬਾਬੇ ਨੇ ਕੀਤੀ, ਸਾਰਿਆਂ ਦੇ ਬਾਬਾ ਕਰਮੀ ਭਾਗੀ ਕਰੇ, ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਕਰੇ। ਤੇ ਗੱਲ ਇਹ ਆ ਵੀ ਗੱਡੀ ਜਿਉਂ ਜਿਉਂ ਜ਼ਮਾਨਾ ਬਦਲੀ ਜਾਂਦਾ, ਸਾਧਨ ਤੁਹਾਨੂੰ ਪਤਾ ਹੀ ਆ ਵੀ ਸਰਦਾ ਨਹੀਂ। ਹੁਣ ਹੈਰੀ ਵੀ ਵੱਡਾ ਹੋ ਗਿਆ ਏ, ਮੋਟਰਸਾਈਕਲ ਤੇ ਗੱਭੇ ਨਹੀਂ ਬਹਿੰਦਾ ਸੀਗਾ ਤੇ ਨਾਲ ਵੀ ਘੱਟ ਜਾਂਦਾ ਹੁੰਦਾ ਤੇ ਕਹਿੰਦਾ ਏ, ਤੇ ਮੰਮੀ ਡੈਡੀ ਵੀ ਕਈ ਵੇਲੇ ਢਿੱਲੇ ਹੋ ਜਾਂਦੇ ਤੇ ਖੜੇ ਪੈਰ ਤੁਹਾਨੂੰ ਪਤਾ ਗੱਡੀ ਕਿਸੇ ਤੋਂ ਮੰਗਣੀ ਵੀ ਔਖਾ ਜਿਹਾ ਲੱਗਦਾ ਸੀਗਾ। ਚਲੋ ਬਾਬੇ ਨੇ ਕਿਰਪਾ ਕੀਤੀ ਆ ਤੇ ਮੈਂ ਤਾਂ ਕਹਿੰਦਾ ਬਾਬਾ ਸਾਰਿਆਂ ਤੇ ਕਿਰਪਾ ਕਰੇ ਤੇ ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ। ਜਿੰਨੇ ਹੁਣ ਅਸੀਂ ਵੀਡੀਓ ਪਾਈ ਸੀ ਇੰਸਟਾਗ੍ਰਾਮਾਂ ਤੇ, ਜਿੰਨੇ ਭੈਣ ਭਰਾਵਾਂ ਨੇ ਸਾਨੂੰ YouTube ਤੇ Facebook ਤੇ ਵਧਾਈਆਂ ਦਿੱਤਾ, ਮੈਂ ਸਾਰਿਆਂ ਨੂੰ, ਵੱਡੇ ਭੈਣ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਤੇ ਵਧਾਈਆਂ ਦਿੰਦਾ। ਤੁਹਾਨੂੰ ਵੀ ਰੱਬ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ।